ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਪਹਿਲਾਂ ਤਾਂ ਮੈਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ thanks ਕਰਦਾ ਜੀ, ਤੁਹਾਡੀ ਸ਼ੁਕਰਗੁਜ਼ਾਰ ਹਾਂ ਮੈਂ, ਜਿਹੜਾ ਕਿ ਤੁਹਾਡੇ ਬਦੌਲਤ ਮੈਂ ਅੱਗੇ ਤੋਂ ਅੱਗੇ ਵਧ ਰਹੀ ਹਾਂ। ਇਹ ਸਿਰਫ ਤੁਹਾਡਾ ਪਿਆਰ ਸਦਕਾ ਹੀ ਹੈ ਜੀ, ਜਿਹੜਾ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ ਤੇ ਆਪਾਂ ਅੱਗੇ ਵਧ ਰਹੇ ਹਾਂ। ਤੇ ਅੱਜ ਆਪਾਂ ਆਏ ਹਾਂ ਜੀ ਸੁਜ਼ੂਕੀ ਮਰੂਤੀ ਸ਼ੋਅਰੂਮ ਦੇ ਵਿੱਚ, ਜਿਹੜਾ ਕਿ ਹਨੂੰਮਾਨਗੜ੍ਹ ਟਾਊਨ ਦੇ ਵਿੱਚ ਹੈ। ਆਪਾਂ ਘਰੋਂ ਆ ਗਏ ਜੀ, ਗੱਡੀ 'ਚੋਂ ਆਪਾਂ ਉਤਰ ਗਏ ਤੇ ਅੱਜ ਆਪਾਂ ਦੇਖਣੀ ਹੈ ਜੀ ਆਪਦੇ ਵਾਸਤੇ ਨਵੀਂ ਗੱਡੀ, ਠੀਕ ਹੈ ਜੀ। ਤੇ ਆਪਾਂ ਹੁਣ ਇੱਥੋਂ ਇਹ ਜਿਹੜੀ ਆਪਾਂ ਉਤਰੇ ਹਾਂ ਜੀ, ਆਪਣੇ ਕੋਲ ਪੁਰਾਣੀ ਗੱਡੀ ਸੀ ਜਿਹੜੀ ਸੀਗੀ, ਆਪਾਂ ਰੋਜ਼ ਤੁਸੀਂ ਦੇਖਦੇ ਹੀ ਹੋ, ਹੈ ਨਾ। ਤੇ ਆਪਾਂ ਆ ਗਏ ਜੀ ਸ਼ੋਅਰੂਮ ਦੇ ਵਿੱਚ। ਸ਼ੋਅਰੂਮ 'ਚ ਆ ਕੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ, ਬੈਠੇ, ਹੈ ਨਾ, ਗੱਲਾਂ ਬਾਤਾਂ ਕੀਤੀਆਂ, ਤੈਅ ਕੀਤਾ ਵੀ ਆਪਾਂ ਨੂੰ ਕਿਹੜੀ ਗੱਡੀ ਲੈਣੀ ਹੈਗੀ ਹੈ, ਕਿਹੜੀ ਆਪਣੇ ਵਾਸਤੇ ਠੀਕ ਰਹੂਗੀ, ਹੈ ਨਾ। ਤੇ ਦੇਖੀ ਨਾ, ਉਹ ਪਹਿਲਾਂ ਵੱਡੀ ਸੀ, ਉਸ ਤੋਂ ਬਾਅਦ ਫੇਰ ਲਈ, ਉਹ ਥੋੜ੍ਹੀ ਜਿਹੀ ਛੋਟੀ ਸੀਗੀ। ਤੇ ਫਿਰ ਉਹ ਮਤਲਬ ਸਰਦਾਰ ਜੀ ਨੂੰ ਮੈਂ ਆਖਿਆ, ਮੈਂ ਕਿਹਾ ਮੈਂ ਤੁਹਾਨੂੰ ਗਿਫਟ ਕਰਨਾ, ਅੱਜ ਆਪਣੀ ਮੈਰਿਜ ਐਨਵਰਸਰੀ ਹੈ ਤੇ ਆਪਾਂ ਗੱਡੀ ਬਦਲਣੀ ਆ। ਕਹਿੰਦੇ ਚਲੋ ਠੀਕ ਆ ਅਮਰਤ, ਤੇਰੀ ਮਰਜ਼ੀ ਆ, ਹੈ ਨਾ, ਜਿਵੇਂ ਤੂੰ ਕਰਨਾ ਕਰ ਲਾ। ਤੇ ਆਪਾਂ ਆਹ ਸਾਈਨ ਕਰਤੇ ਜੀ, ਫਾਈਲ ਆਪਾਂ ਇਹਨਾਂ ਦੀ ਸਾਈਨ ਕਰਤੀ ਸਾਰੀ, ਜੋ ਵੀ ਇਹ ਪ੍ਰਕਿਰਿਆ ਹੁੰਦੀ ਹੈਗੀ ਹੈ। ਆਹ ਆਪਾਂ ਸਾਈਨ ਕਰ ਰਹੇ ਹਾਂ, ਕਿਉਂਕਿ ਇਹ ਥੋੜ੍ਹਾ ਥੋੜ੍ਹਾ ਕਿਤੇ ਨਾ ਕਿਤੋਂ ਕੱਢ ਹੀ ਲਿਆਉਂਦੇ ਆ, ਇੱਥੋਂ ਆਂਟੀ ਜੀ, ਇੱਥੋਂ ਆਂਟੀ ਜੀ। ਇਹ ਹਿੰਮਤ ਕੁਮਾਰ ਮੁੰਡਾ ਹੈਗਾ ਜੀ, ਬਹੁਤ ਹੀ ਅੱਛਾ ਬੱਚਾ ਹੈਗਾ ਇਹ। ਇਹਨੇ ਬਹੁਤ ਹੀ ਵਧੀਆ ਗਾਈਡ ਕੀਤਾ। ਵੈਸੇ ਇਹਨਾਂ ਦਾ ਸਾਰਾ ਸਟਾਫ ਹੀ ਬਹੁਤ ਵਧੀਆ ਹੈਗਾ। ਟਾਊਨ 'ਚ ਹੈ ਜੀ ਇਹ ਸ਼ੋਅਰੂਮ ਇਹਨਾਂ ਦਾ, ਮਰੂਤੀ ਸੁਜ਼ੂਕੀ ਵਾਲਿਆਂ ਦਾ, ਹਨੂੰਮਾਨਗੜ੍ਹ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਹੁਣ ਇਹ ਦੱਸ ਰਿਹਾ ਵੀ ਆਂਟੀ ਜੀ ਤੁਸੀਂ ਇੱਥੇ ਸਾਈਨ ਕਰੋ, ਇੱਥੇ ਕਰੋ, ਕਈ ਥਾਵਾਂ 'ਤੇ ਕਰਨਾ ਪੈਂਦਾ ਜੀ ਇਹ ਫਾਈਲ ਦੇ ਵਿੱਚ। ਤੇ ਆਪਾਂ ਹੁਣ ਲੱਗੇ ਪਏ ਜੀ, ਆਪਾਂ ਆਪਣਾ ਜਿਹੜਾ ਪੈਨ ਲੈ ਕੇ ਆਏ ਸੀ, ਤੁਹਾਨੂੰ ਮੈਂ ਦਿਖਾਇਆ ਸੀ ਚਾਂਦੀ ਵਾਲਾ, ਹੈ ਨਾ, ਆਪਾਂ ਉਸੇ ਨਾਲ ਹੀ ਸਾਈਨ ਕਰ ਰਹੇ ਹਾਂ। ਮੈਂ ਕਿਹਾ ਚਲੋ, ਉਹ ਕਹਿੰਦਾ ਆਂਟੀ ਪੈਨ, ਮੈਂ ਕਿਹਾ ਨਹੀਂ ਨਹੀਂ, ਮੇਰੇ ਕੋਲੇ ਹੈਗਾ ਭਾਈ, ਸਰਦਾਰ ਜੀ ਦੇ ਕੋਲੇ ਹੁੰਦਾ ਜੇਬ ਦੇ ਵਿੱਚ, ਇਹਨਾਂ ਨੂੰ ਗਿਫਟ ਕੀਤਾ ਸੀ ਮੈਂ, ਹੈ ਨਾ। ਐਤਕੀ ਮੈਂ ਇਹਨਾਂ ਨੂੰ ਇੱਕ ਹੁਣ ਆਹ ਗੱਡੀ ਵੀ ਗਿਫਟ ਕੀਤੀ ਜੀ। ਆਪਾਂ ਦੋ ਤਿੰਨ ਗਿਫਟ ਕਰਤੇ, ਹੁਣ ਅਗਲੀ ਵਾਰੀ ਆਪਣੀ ਵਾਰੀ ਆਊਗੀ, ਹੈ ਨਾ। ਹੁਣ ਇਹ ਮੈਨੂੰ ਦੱਸ ਰਿਹਾ, ਕਹਿੰਦਾ ਜੀ ਆਂਟੀ ਜੀ ਤੁਹਾਡੇ ਆਧਾਰ ਕਾਰਡ ਦਾ, ਪੈਨ ਕਾਰਡ ਦਾ ਤੁਸੀਂ ਚੈੱਕ ਕਰ ਲਓ ਵੀ ਇਹੀ ਨਾਮ ਆਉਂਦਾ ਹੈਗਾ, ਕੋਈ ਸਪੈਲਿੰਗਾਂ ਦੇ ਵਿੱਚ ਗਲਤੀ ਤਾਂ ਨਹੀਂ। ਮੈਂ ਕਿਹਾ ਨਹੀਂ ਬੇਟੇ, ਕੋਈ ਗਲਤੀ ਨਹੀਂ ਗੀ। ਤੇ ਉਹ ਦੇਖੋ ਕਿਵੇਂ ਤੁਸੀਂ ਜਦੋਂ ਫਾਈਲ ਉਹ ਹੋ ਗਈ, ਹੈ ਨਾ, ਸਾਰੀ ਦੀ ਸਾਰੀ ਸਾਈਨ ਹੋ ਗਈ, ਤਾਂ ਹੁਣ ਮੈਨੂੰ ਵਧਾਈਆਂ ਦਿੰਦਾ ਗੱਡੀ ਦੀਆਂ ਵੀ ਆਂਟੀ ਤੁਸੀਂ ਮਤਲਬ ਕਿ ਗੱਡੀ ਲੈ ਲਈ, ਹੈ ਨਾ। ਖੁਸ਼ੀਆਂ ਹੁੰਦੀਆਂ ਹੀ ਆ ਬੱਚਿਆਂ ਨੂੰ। ਤੇ ਬੱਚਾ ਵੀ ਬਹੁਤ ਸਿਆਣਾ ਜੀ ਇਹ। ਤੇ ਆਹ ਦੇਖੋ ਤੁਸੀਂ, ਇੱਕ ਸਾਈਨ ਰਹਿ ਗਿਆ ਤੇ ਹੁਣ ਦੁਬਾਰੇ ਕਰਾਉਣ ਵਾਸਤੇ ਆਇਆ ਵਿਆ। ਪਹਿਲਾਂ ਤਾਂ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ ਮੈਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ ਜੀ ਤੁਸੀਂ। ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ, ਆਪਾਂ ਕਿਹੜੀ ਗੱਡੀ ਲਈ ਹੈ, ਕਿਵੇਂ ਆਪਾਂ ਪ੍ਰੋਗਰਾਮ ਇੱਥੇ ਕੀਤਾ ਹੈਗਾ ਜੀ। ਬੱਚਿਆਂ ਨੇ ਬਹੁਤ ਪਿਆਰ ਕੀਤਾ। ਦੇਖੋ ਕੇਕ ਲਿਆਈ ਬੈਠੇ ਆ ਸਾਡੀ ਮੈਰਿਜ ਐਨਵਰਸਰੀ ਦਾ ਜੀ। ਤੇ ਕੇਕ ਕਹਿੰਦੇ ਆਂਟੀ ਕੇਕ ਕੱਟਣਾ। ਮੈਂ ਕਿਹਾ ਚਲੋ ਠੀਕ ਹੈ ਜੀ, ਜੋ ਤੁਸੀਂ ਕਰਨਾ ਬੇਟਾ ਕਰ ਲਓ ਵਿਹਾਰ ਆਪਦੇ, ਹੈ ਨਾ। ਨਾਲ ਅਨਮੋਲ ਆਇਆ ਹੋਇਆ ਜੀ ਤੇ ਨਾਲ ਅਰਮਾਨ ਆਇਆ ਹੋਇਆ। ਮੰਨਤ ਆਈ ਨਹੀਂ, ਮੰਨਤ ਦੇ ਘਰੇ ਕੋਈ ਫੰਕਸ਼ਨ ਸੀਗਾ, ਮੰਨਤ ਤੋਂ ਆਇਆ ਨਹੀਂ ਗਿਆ ਹੈਗਾ। ਸਰਦਾਰ ਜੀ ਆ ਗਏ ਤੇ ਹੁਣ ਇੱਥੇ ਆਪਣੇ ਜਿਹੜਾ ਹੈ ਕੇਕ ਦਾ ਕਾਰ ਵਿਹਾਰ ਹੈ, ਉਹ ਜ਼ਰੂਰ ਕਰਨਾ ਹੈਗਾ ਜੀ। ਬੱਚੇ ਕੇਕ ਲੈ ਕੇ ਆਏ ਆ, ਬੜੇ ਪਿਆਰ ਨਾਲ ਲੈ ਕੇ ਆਏ ਨੇ ਇਹ। ਤੇ ਆਹ ਦੇਖੋ ਤੁਸੀਂ, ਆਪਾਂ ਨੇ ਕੀ ਕਰਨਾ ਜੀ, ਹੁਣ ਕੇਕ ਕੱਟਣਾ। ਆਹ ਦੇਖੋ ਜੀ, ਇਹਨਾਂ ਨੇ ਖੋਲ੍ਹ ਲਿਆ ਡੱਬਾ ਤੇ ਆਪਾਂ ਨੂੰ ਦੇਤੀਆਂ ਜੀ ਇਹਨਾਂ ਨੇ ਵਧਾਈਆਂ ਤੇ ਆਪਾਂ ਹੁਣ ਕੱਟਣਾ ਜੀ ਕੇਕ। ਤੇ ਕੇਕ ਕੱਟਣ ਨੂੰ ਅਨਮੋਲ ਹੋਇਆ ਪਿਆ ਉਤਾਵਲਾ, ਠੀਕ ਹੈ ਜੀ। ਉਹਨੂੰ ਇਹ ਹੋਇਆ ਪਿਆ ਵੀ ਕਦੋਂ ਇਹ ਕੇਕ ਰੱਖਣ ਤੇ ਕਦੋਂ ਮੈਂ ਕੱਟਾਂ ਤੇ ਕਦੋਂ ਮੈਂ ਫਟਾਫਟ ਖਾਵਾਂ। ਬੱਚਿਆਂ ਦਾ ਤਾਂ ਕੰਮ ਹੀ ਇਹ ਹੁੰਦਾ ਜੀ, ਉਹਨਾਂ ਨੂੰ ਜਿੰਨਾ ਮਰਜ਼ੀ ਖਾਣ ਨੂੰ ਦੇਈ ਜਾਓ, ਜੇ ਨਵੀਂ ਚੀਜ਼ ਦੇਖੀ ਨਹੀਂ ਤਾਂ ਉਹਨਾਂ ਦੇ ਫਿਰ ਭਾਅ ਦੀ ਬਣ ਜਾਂਦੀ ਹੈਗੀ ਆ ਨਾ। ਆਹ ਦੇਖੋ ਜੀ ਤੁਸੀਂ, ਆਹ ਵੇਖੋ ਬੱਚੇ ਖੜ੍ਹੇ ਨੇ, ਨਾਲ ਇਹਨਾਂ ਦੀਆਂ ਕੁੜੀਆਂ ਜਿਹੜੀਆਂ ਮੈਡਮਾਂ ਇਹਨਾਂ ਦੇ ਨਾਲ ਕੰਮ ਕਰਦੀਆਂ ਜੀ, ਉਹ ਵੀ ਆ ਗਈਆਂ। ਆਹ ਦੇਖੋ ਜੀ ਕਿਵੇਂ ਲੈ ਕੇ ਆਪਦੇ ਉਹ ਕੱਟਣ ਲੱਗਿਆ। ਇਕੱਠੇ ਹੋ ਗਏ ਜੀ ਅਸੀਂ, ਇੱਕ ਅਨਮੋਲ ਹੋ ਗਿਆ, ਅਰਮਾਨ ਹੋ ਗਿਆ, ਸਾਰੇ ਹੋ ਗਏ। ਹੁਣ ਉਹਨਾਂ ਦੇ ਦੇਖਣਾ, ਡਾਕਟਰ ਸਾਹਿਬ ਉਹਨਾਂ ਨੂੰ ਕਹਿੰਦੇ ਆ, "ਕੁੜੀਓ, ਤੁਸੀਂ ਇੱਥੇ ਖੜ੍ਹ ਜਾਓ ਭਾਈ, ਤੁਹਾਡੀ ਆਂਟੀ ਦੇ ਨਾਲ, ਮੈਂ ਇੱਧਰ ਹੋ ਜਾਂਦਾ।" ਆਹ ਲਓ ਜੀ, ਖੜ੍ਹ ਕੇ ਤੇ ਆਪਾਂ ਕੱਟ ਲਿਆ ਜੀ ਕੇਕ ਤੇ ਚਲੋ ਜੀ ਵੱਜ ਗਈਆਂ ਤਾੜੀਆਂ ਤੇ ਸਾਰੇ ਹੋ ਗਏ ਖੁਸ਼ ਤੇ ਹੁਣ ਆਪਾਂ ਵੀ ਖੁਸ਼ ਹਾਂ ਜੀ। ਤੇ ਚਲੋ ਵਧੀਆ ਹੈ ਨਾ, ਕੋਈ ਚੀਜ਼ ਨਵੀਂ ਆਉਂਦੀ, ਆਪਾਂ ਕਹਿੰਦੇ ਜਿਹੜੀ ਆਪਣੀ ਪੁਰਾਣੀ ਗੱਡੀ ਗਈ, ਆਪਾਂ ਕਹਿੰਦੇ ਹਾਂ ਉਹਨਾਂ ਦੇ ਬਰਕਤ ਕਰੇ ਜਾ ਕੇ ਜੀ, ਜੇ ਉਹ ਵੀ ਉਹਨੂੰ ਲੈ ਕੇ ਜਾਊਗਾ ਹੈ ਨਾ, ਤੇ ਆਪਾਂ ਨੂੰ ਨਵੀਂ ਗੱਡੀ ਬਰਕਤ ਕਰੇ, ਪਰਮਾਤਮਾ ਮਿਹਰ ਕਰੇ ਜੀ। ਦੇਖੋ, ਇਹ ਤਾਂ ਚੀਜ਼ਾਂ ਹੁੰਦੀਆਂ ਨੇ ਜੀ, ਮਤਲਬ ਕਦੇ ਕੋਈ ਪੁਰਾਣੀ ਆ ਗਈ ਤੇ ਕਦੇ ਕੋਈ ਨਵੀਂ ਚੀਜ਼ ਆ ਗਈ, ਹੈ ਨਾ। ਪਰ ਜ਼ਿੰਦਗੀ ਦੇ ਵਿੱਚ ਜੋ ਆਪਦੇ ਚਲੇ ਜਾਂਦੇ ਜੀ, ਉਹਨਾਂ ਨੇ ਵਾਪਸ ਨਹੀਂ ਆਉਣਾ ਹੈਗਾ। ਉਹ ਦੁੱਖ ਹਮੇਸ਼ਾ ਹੀ ਬੰਦੇ ਨੂੰ ਖੜ੍ਹੇ ਰਹਿੰਦੇ ਨੇ। ਆਪਣੇ ਚਾਹੇ ਜਿੰਨੀਆਂ ਮਰਜ਼ੀ ਖੁਸ਼ੀਆਂ ਹੋਣ, ਪਰ ਜਿਹੜਾ ਉਹ ਟਾਈਮ ਹੁੰਦਾ, ਉਹ ਆਪਦਾ ਕੋਈ ਗਿਆ ਹੁੰਦਾ, ਉਹ ਨਹੀਂ ਭੁੱਲਦਾ ਜੀ। ਕਿਸੇ ਵੇਲੇ ਉਹ ਟਾਈਮ 'ਤੇ, ਇਹੋ ਜਿਹੇ ਟਾਈਮ 'ਤੇ ਬਹੁਤ ਯਾਦ ਆਉਂਦਾ ਹੈਗਾ। ਆਹ ਲਓ ਜੀ, ਆਪਾਂ ਨੂੰ ਹੁਣ ਉਹ ਕੁੜੀ ਨੇ ਵੀ ਮੂੰਹ ਮਿੱਠਾ ਕਰਵਾਇਆ, ਹੈ ਨਾ। ਕੁੜੀਆਂ ਵਿਚਾਰੀਆਂ ਬਹੁਤ ਹੀ ਨਾਈਸ ਨੇ ਜੀ, ਬਹੁਤ ਹੀ ਅੱਛੀਆਂ ਬੱਚੀਆਂ ਨੇ ਇਹ। ਇਹਨਾਂ ਨੇ ਮੂੰਹ ਮਿੱਠਾ ਕਰਵਾਇਆ। ਹੁਣ ਇਹ ਖੜ੍ਹੇ ਨੇ, ਇਹ ਕਹਿੰਦੇ ਸਾਡਾ ਵੀ ਮੂੰਹ ਮਿੱਠਾ ਹੋਣਾ ਚਾਹੀਦਾ ਸੀ, ਸਾਡੀ ਤਾਂ ਫਿਰ ਵੀਡੀਓ ਨਹੀਂ ਬਣੀ। ਆਹ ਛੋਟਾ ਜਿਹੜਾ ਇਹ ਬਹੁਤ ਬਦਮਾਸ਼ ਹੈ। ਤੇ ਆਹ ਦੇਖੋ ਜੀ, ਇਹ ਅਰਮਾਨ ਆ ਜਿਹੜਾ, ਇਹ ਨਹੀਂ ਸ਼ਰਾਰਤ ਕਰਦਾ ਹੈਗਾ। ਆਹ ਬੱਚੇ ਖੜ੍ਹੇ ਨੇ। ਹੁਣ ਆਪਾਂ ਕੀ ਕਰਨਾ ਜੀ, ਹੁਣ ਡਾਕਟਰ ਸਾਹਿਬ ਕਹਿੰਦੇ ਮੈਂ ਤਾਂ ਸਰਦਾਰਨੀ ਦਾ ਮੂੰਹ ਨਹੀਂ ਮਿੱਠਾ ਕਰਵਾਇਆ। ਮੈਂ ਲੱਗੀ ਪਈ ਇਹਨਾਂ ਨਾਲ ਗੱਲਾਂ ਕਰਨ, ਇਹ ਲੱਗੇ ਪਏ ਨੇ ਮੇਰੇ ਨਾਲ ਗੱਲਾਂ ਕਰਨ ਬੱਚੇ। ਤੇ ਹੁਣ ਮੈਨੂੰ ਸੱਦਿਆ ਇਹਨਾਂ ਨੇ, ਕਹਿੰਦੇ ਤੂੰ ਇੱਧਰ ਹੋ, ਮੈਂ ਤੇਰਾ ਮੂੰਹ ਮਿੱਠਾ ਕਰਵਾਵਾਂ। ਚਮਚੇ ਲੈਣ ਗਏ ਸੀ ਵਿਚਾਰੇ, ਪਲੇਟਾਂ ਪਲੂਟਾਂ ਇਕੱਠੀਆਂ ਕਰੀ ਜਾਂਦੇ ਨੇ, ਹੈ ਨਾ। ਤੇ ਹੁਣ ਇਹਨਾਂ ਦਾ ਮੂੰਹ ਮਿੱਠਾ ਵੀ ਕਰਾਉਣਾ ਪਊਗਾ ਜੀ। ਤੇ ਤੁਸੀਂ ਵੀ ਆਓ ਤੇ ਆਪਾਂ ਪਾਰਟੀ ਮਨਾਵਾਂਗੇ ਜੀ ਇਕੱਠੇ, ਤੇ ਤੁਹਾਡਾ ਵੀ ਮੂੰਹ ਮਿੱਠਾ ਕਰਾਵਾਂਗੇ, ਹੈ ਨਾ। ਤੇ ਇਹੀ ਖੁਸ਼ੀਆਂ ਹੁੰਦੀਆਂ ਜੀ ਛੋਟੀਆਂ ਛੋਟੀਆਂ। ਤੇ ਬਸ ਠੀਕ ਹੈ, ਤੁਹਾਡੇ ਨਾਲ ਮੈਂ ਸਾਂਝੀਆਂ ਕਰ ਲੈਂਦੀ ਹਾਂ ਜੀ। ਪਰ ਕਹਿੰਦੇ ਹੁੰਦੇ ਆ, ਅੰਦਰੋਂ ਬੰਦਾ ਦੁੱਖਾਂ ਨਾਲ ਭਰਿਆ ਪਿਆ ਹੁੰਦਾ, ਪਰ ਜਦੋਂ ਆਪਦੇ ਚਾਹੁਣ ਵਾਲੇ ਹੋਣ ਨਾ, ਤਾਂ ਉਹਨਾਂ ਨਾਲ ਆਪਾਂ ਨੂੰ ਹੱਸ ਕੇ ਹੀ ਸਾਰਾ ਕੰਮ ਕਰਨਾ ਪੈਂਦਾ। ਤੇ ਸਾਰਾ ਕੁਛ ਤੁਹਾਡੇ ਵਿੱਚ ਹੀ ਸਾਰਾ ਕੁਛ ਮੈਂ ਦੇਖਦੀ ਹਾਂ। ਤੇ ਆਹ ਦੇਖੋ ਜੀ ਤੁਸੀਂ, ਆਪਾਂ ਹੁਣ ਕੀ ਕੀਤਾ, ਇਹਨਾਂ ਨੇ ਬੱਚੀਆਂ ਨੇ ਜਿਹੜੀਆਂ ਸਟਾਫ ਵਾਲੀਆਂ, ਇਹਨਾਂ ਨੇ ਪਾਤਾ ਜੀ ਪਲੇਟਾਂ ਦੇ ਵਿੱਚ। ਆਹ ਮੁੰਡੇ ਵੀ ਬੈਠੇ ਨੇ ਤੇ ਆਪਾਂ ਹੁਣ ਇੱਥੇ ਚਲੋ ਜੀ ਛਕ ਲਿਆ ਸਾਰਾ ਕੁਛ। ਤੇ ਆਪਾਂ ਹੁਣ ਇਹਨਾਂ ਤੋਂ ਰੂਮ 'ਚੋਂ ਉੱਠ ਕੇ ਕੌਫੀ ਵਗੈਰਾ ਪੀ ਕੇ ਤੇ ਆਪਾਂ ਇੱਥੋਂ ਚੱਲ ਪਏ।
ਠੀਕ ਹੈ ਜੀ। ਹੁਣ ਆਪਣੀ ਗੱਡੀ ਇਹਨਾਂ ਨੇ ਬਾਹਰ ਖੜ੍ਹੀ ਕਰ ਰੱਖੀ ਹੈ ਜੀ, ਜਿੱਥੋਂ ਆਪਾਂ ਨੂੰ ਇਹਨਾਂ ਨੇ ਚਾਬੀ ਦੇਣੀ ਹੈਗੀ ਆ, ਹੈ ਨਾ। ਆਹ ਦੇਖੋ ਕਿਵੇਂ ਟਪਕਦੇ ਜਾਂਦੇ ਆ, ਭੱਜੇ ਭੱਜੇ ਜਾਂਦੇ ਆ। ਖੜ੍ਹੀ ਹੈ ਜੀ ਗੱਡੀ ਆਪਣੀ ਤੇ ਹੁਣ ਆਪਾਂ ਵੀ ਇੱਥੇ ਆ ਕੇ ਖੜ੍ਹ ਗਏ ਜੀ। ਤੇ ਹਨੇਰਾ ਹੋ ਗਿਆ, ਰਾਤ ਦਾ ਟਾਈਮ ਹੋ ਗਿਆ ਤੇ ਥੋੜ੍ਹਾ ਜਿਹਾ ਮਤਲਬ ਕਿ ਹਨੇਰਾ ਪੈਂਦਾ ਹੈਗਾ, ਵੀਡੀਓ ਬਣਾਉਣ ਦੇ ਵਿੱਚ ਵੀ ਹਨੇਰਾ ਪੈਂਦਾ, ਲਾਈਟਾਂ ਜਗਣ ਲੱਗ ਗਈਆਂ। ਆਹ ਲਓ ਜੀ, ਅਨਮੋਲ ਸਿੰਘ ਖੜ੍ਹੇ ਆ ਤੇ ਅਰਮਾਨ ਸਿੰਘ ਖੜ੍ਹੇ ਆ ਜੀ, ਤੇ ਕੁੜੀਆਂ ਵੀ ਹੱਸੀ ਜਾਂਦੀਆਂ ਇਹਨਾਂ ਨੂੰ ਦੇਖ ਦੇਖ ਕੇ, ਜਵਾਕਾਂ ਨੂੰ, ਵੀ ਆਹ ਖੜ੍ਹੇ ਨੇ ਸਾਹਮਣੇ, ਹੈ ਨਾ। ਤੇ ਆਪਾਂ ਨੇ ਕੀ ਕੀਤਾ ਜੀ, ਹੁਣ ਇਹਨਾਂ ਨੂੰ ਇਹਨਾਂ ਨੇ ਚਾਬੀ ਦੇ ਦਿੱਤੀ। ਉਹ ਕੁੜੀ ਕਹਿੰਦੀ, ਮੈਂ ਤਾਂ ਆਪ ਆਂਟੀ ਜੀ ਖਿੱਚਣੀਆਂ ਨੇ ਫੋਟੋਆਂ। ਮੈਂ ਕਿਹਾ ਭਾਈ ਤੁਸੀਂ ਵੀ ਖਿੱਚੋ। ਸਟਾਫ ਸਾਰਾ ਇਕੱਠਾ ਹੋ ਗਿਆ, ਪਿਆਰ ਸਾਰੇ ਹੀ ਕਰਦੇ ਨੇ, ਬੱਚਿਆਂ ਨੇ ਬਹੁਤ ਹੀ ਪਿਆਰ ਕੀਤਾ ਜੀ। ਸਾਰੇ ਸਟਾਫ ਨੇ ਮੇਰੇ ਨਾਲ ਪਿੱਕ ਵਗੈਰਾ ਮਤਲਬ ਉਹ ਲਈ ਤੇ ਸਾਰਿਆਂ ਨੇ ਮਤਲਬ ਵਧੀਆ, ਜਾਣੀ ਕਿ ਬਹੁਤ ਵਧੀਆ ਲੱਗਿਆ ਆਪਦੇ ਪਰਿਵਾਰ ਵਾਂਗੂ। ਤੇ ਹੁਣ ਅਸੀਂ ਖੜ੍ਹੇ ਆ, ਮੈਂ ਤੇ ਸਰਦਾਰ ਜੀ ਦੋਨੋਂ ਜੀ ਖੜ੍ਹੇ ਆ ਜੀ ਅਸੀਂ। ਤੇ ਹੁਣ ਆਹ ਦੇਖੋ ਲਾਈਟਾਂ ਜਗੀ ਜਾਂਦੀਆਂ ਨੇ ਗੱਡੀ ਦੀਆਂ, ਛੱਡ ਰੱਖੀ ਹੈ ਤੇ ਉੱਤੇ ਚਾਦਰ ਦੇ ਰੱਖੀ ਹੈ, ਕਿਉਂਕਿ ਹਨੇਰਾ ਕਾਫੀ ਹੋ ਗਿਆ। ਦੇਖੋ ਤੁਸੀਂ ਰੋਡ ਵਗ ਰਹੀ ਹੈ, ਹੈ ਨਾ। ਤੇ ਆਹ ਦਿੱਤਾ ਜੀ ਗਿਫਟ ਸਰਦਾਰ ਜੀ ਨੂੰ ਇਹਨਾਂ ਨੇ, ਮੁੰਡਿਆਂ ਨੇ। ਤੇ ਇਹਦੇ ਵਿੱਚੋਂ ਦੇਖਾਂਗੇ ਖੋਲ੍ਹ ਕੇ, ਮੇਰੇ ਖਿਆਲ 'ਚ ਗੁਰੂ ਨਾਨਕ ਦੇਵ ਜੀ ਦੀ ਫੋਟੋ ਹੋਊਗੀ ਸ਼ਾਇਦ ਇਹਦੇ ਵਿੱਚ। ਇਹ ਗਿਫਟ ਦਿੰਦੇ ਹੁੰਦੇ ਨੇ, ਹੈ ਨਾ, ਸਾਰੇ ਗੱਡੀਆਂ ਵਾਲਿਆਂ ਨੂੰ। ਤੇ ਜਦੋਂ ਪਹਿਲਾਂ ਆਪਾਂ ਗੱਡੀ ਕਢਵਾਈ ਸੀ ਜੀ, ਉਦੋਂ ਵੀ ਗਿਫਟ ਆਪਾਂ ਨੂੰ ਆਇਆ ਸੀ, ਉਦੋਂ ਗੁਰੂ ਨਾਨਕ ਦੇਵ ਜੀ ਦੀ ਫੋਟੋ ਸੀ ਜੀ। ਹੁਣ ਦੇਖੋ ਇਹ, ਆਹ ਦੇਖੋ ਰੁੱਸ ਕੇ ਭੱਜ ਗਿਆ। ਇਹਨੂੰ ਹੋਰ ਕੋਈ ਕੰਮ ਨਹੀਂ ਜੀ, ਇਹ ਸਾਰਾ ਦਿਨ, ਇਹਨੂੰ ਮਾੜੀ ਜਿਹੀ ਗੱਲ ਕਿਸੇ ਨੇ ਕਹੀ ਨਹੀਂ, ਇਹ ਰੁੱਸ ਜਾਂਦਾ। ਕਹਿੰਦਾ ਮੈਂ ਖੜ੍ਹਨਾ ਸੀ ਨਾਨੀ ਨਾਲ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਤੂੰ ਆਪਦੇ ਨਾਨੂ ਨਾਲ ਖੜ੍ਹ ਜਾ ਤੇ ਇਹ ਮੇਰੇ ਨਾਲ ਖੜ੍ਹ ਜਾਂਦਾ ਹੈਗਾ। ਉਹ ਵਿਚਾਰੇ ਜਿਹੜੇ ਉਹ ਮੁੰਡੇ ਸੀ ਨਾ ਸਟਾਫ ਵਾਲੇ, ਉਹ ਵੀ ਇਹਨੂੰ ਦੇਖਦੇ ਰਹੇ ਵੀ ਇਹ ਕਰਦਾ ਕੀ ਫਿਰਦਾ ਹੈਗਾ। ਹੁਣ ਇਹ ਸਾਰੇ ਇਕੱਠੇ ਹੋ ਗਏ ਤੇ ਉਹ ਕੁੜੀ ਵੀ ਵਿਚਾਰੀ ਇੱਧਰ ਖੜ੍ਹੀ ਆ ਤੇ ਹੁਣ ਉਹਨੇ ਚੱਕ ਲਈ ਸੁਰਲੀ ਜੀ, ਤੇ ਆਪਾਂ ਆਹ ਚਾਦਰ ਜੀ ਜਿਹੜੀ ਚੱਕ ਦਿੰਦੇ ਹੁੰਦੇ ਆ, ਸ਼ਗਨ ਵਿਹਾਰ ਕਰਦੇ ਆ ਜੀ। ਤੇ ਆਹ ਲਓ ਜੀ, ਚੱਲ ਗਏ ਪਟਾਕੇ ਤੇ ਖਿੱਲਰ ਗਏ ਸਿਤਾਰੇ, ਹੈ ਨਾ। ਸੋਹਣੇ ਲੱਗਦੇ ਨੇ ਇਹ, ਹੈ ਨਾ, ਬਹੁਤ ਸੋਹਣੇ ਲੱਗਦੇ ਆ। ਕੁੜੀਆਂ ਨੇ ਆਹ ਦੇਖੋ ਤੁਸੀਂ ਕੀਤਾ ਕਾਰ ਵਿਹਾਰ, ਚਲਾ ਤਾ ਕੰਮ। ਤੇ ਆਹ ਦੇਖੋ ਕਿਵੇਂ ਸਾਫ਼ ਕਰ ਰਹੇ ਆ। ਆਪਾਂ ਹੁਣ ਇਹਨਾਂ ਮੁੰਡਿਆਂ ਨੂੰ ਵੀ ਦੇਤੀ ਜੀ ਵਧਾਈ ਤੇ ਸਰਦਾਰ ਜੀ ਬਹਿ ਗਏ ਗੱਡੀ 'ਚ ਤੇ ਹੁਣ ਅਸੀਂ ਜਾਵਾਂਗੇ, ਹੈ ਨਾ। ਤੇ ਤੁਹਾਨੂੰ ਮੇਰੀ ਵੀਡੀਓ ਇਹ ਕਿਵੇਂ ਲੱਗੀ, ਗੱਡੀ ਸਾਡੀ ਕਿਵੇਂ ਲੱਗੀ ਜੀ, ਤੁਸੀਂ ਦਿਓ ਜੀ ਸਾਨੂੰ ਮੁਬਾਰਕਾਂ, ਆਸ਼ੀਰਵਾਦ ਦਿਓ ਸਾਨੂੰ। ਤੁਹਾਡੇ ਪਿਆਰ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ। ਬੰਦਾ ਇਕੱਲਾ ਕੁਛ ਨਹੀਂ ਕਰ ਸਕਦਾ। ਮੈਂ ਨਹੀਂ ਮੰਨਦੀ ਵੀ ਆਪਣੇ ਭੈਣ ਭਰਾਵਾਂ ਤੋਂ ਬਿਨਾਂ ਆਪਾਂ ਕਿਤੇ ਚੱਲ ਪਾਂਗੇ, ਹੈ ਨਾ। ਉੱਥੋਂ ਆਏ ਜੀ ਤੇ ਫਿਰ ਅਰਮਾਨ ਹੋਰੀਂ ਕਹਿੰਦੇ ਜੀ ਅਸੀਂ ਤਾਂ ਕੁਛ ਖਾ ਪੀ ਕੇ ਜਾਣਾ। ਆਪਣੇ ਇੱਥੇ ਇੱਕ ਛੋਟਾ ਜਿਹਾ ਬਾਜ਼ਾਰ ਹੈ, ਸਟਾਰ ਸਿਟੀ ਵੱਜਦੀ ਹੈ ਕਿ ਪਤਾ ਨਹੀਂ ਕਿਹੜਾ ਭਾਈ ਇਹ। ਇੱਥੇ ਆ ਗਏ ਅਸੀਂ। ਇੱਥੇ ਆ ਕੇ ਤੇ ਮੈਂ ਕਿਹਾ ਚਲੋ ਬੱਚਿਆਂ ਨੂੰ ਕੁਛ ਖਵਾ ਪਿਆ ਲਈਏ, ਕੋਈ ਕੌਫੀ ਵਗੈਰਾ ਪੀਣੀ ਇਹਨਾਂ ਨੇ, ਜੋ ਖਾਣਾ ਜਾਂਦੇ ਜਾਂਦੇ ਆਪਾਂ ਇਹਨਾਂ ਨੂੰ ਖਵਾ ਕੇ ਲੈ ਜਾਂਦੇ ਹਾਂ, ਹੈ ਨਾ। ਅਸੀਂ ਆਏ ਜੀ, ਰਾਤ ਹੋਈ ਪਈ ਹੈ, ਹਨੇਰਾ ਹੋ ਗਿਆ, ਹਨੇਰੇ ਹੋਏ ਘਰੇ ਪਹੁੰਚਾਂਗੇ ਹਜੇ। ਤੇ ਆਹ ਦੇਖੋ ਤੁਸੀਂ ਆ ਗਏ ਇੱਥੇ ਤੇ ਉਹ ਦੇਖੋ ਇੱਕ ਗੁੜੀਆ ਜੀ ਹੈ, ਪਤਾ ਨਹੀਂ ਕੀ ਫਰਾਕ ਜੀ ਪਾਈ ਹੈ ਜੀ, ਤੇ ਉਹ ਘੁੰਮਦੀ ਰਹਿੰਦੀ ਹੈ, ਪਤਾ ਨਹੀਂ ਉਹ ਕਾਹਦੇ ਨਾਲ ਘੁੰਮਦੀ ਹੈ, ਕੋਈ ਲਾਈਟ ਲੂਟ ਲੱਗੀ ਹੈ, ਬਿਜਲੀ ਬੁਜਲੀ ਹੈ ਕਿ ਕੀ ਹੈ ਜੀ। ਹੁਣ ਅਸੀਂ ਇੱਥੇ ਕਰਵਾ ਲਈ ਜੀ ਪਿੱਕ ਆਪਦੀ ਇੱਕ, ਹੈ ਨਾ। ਆਹ ਦੇਖੋ ਫਰਾਕ ਕਿਵੇਂ ਇਹ ਘੁੰਮਦੀ ਹੈ ਜੀ ਇਹਦੀ। ਬਹੁਤ ਸੋਹਣੀ ਜਗ੍ਹਾ ਬਣੀ ਵੀ ਹੈ, ਨਵਾਂ ਹੀ ਬਣਿਆ ਜੀ ਇਹ ਬਾਜ਼ਾਰ।
ਤੇ ਬਹੁਤ ਵਧੀਆ ਮਤਲਬ ਇੱਥੇ ਆਪਣੇ ਸ਼ੋਅਰੂਮ ਬਣੇ ਹੋਏ ਨੇ ਜੀ, ਸਾਰੀ ਚੀਜ਼ ਉਪਲਬਧ ਹੈ। ਤੇ ਆਪਾਂ ਹੁਣ ਆ ਗਏ ਜੀ ਇੱਥੇ, ਦੇਖਦੇ ਹਾਂ ਵੀ ਕਿੱਥੇ ਵਧੀਆ ਚੀਜ਼, ਮਤਲਬ ਸੋਹਣੀ ਚੀਜ਼ ਕਿੱਥੇ ਹੈ। ਆਪਾਂ ਇੱਕ ਵਾਰੀ ਇੱਥੇ ਬਹਿ ਗਏ ਜੀ, ਬਹਿ ਕੇ ਆਪਾਂ ਦੇਖਣ ਲੱਗ ਗਏ ਵੀ ਕੀ ਪ੍ਰੋਗਰਾਮ ਹੈ ਇੱਥੇ। ਤਾਂ ਆਪਾਂ ਸਿਰਫ ਇਕੱਲਾ ਪਾਣੀ ਪੀਤਾ ਜੀ। ਕਹਿੰਦੇ ਇੱਥੇ ਨਹੀਂ ਬੈਠਣਾ। ਅਰਮਾਨ ਕਹਿੰਦਾ ਨਹੀਂ ਨਾਨੀ ਇੱਥੇ ਨਹੀਂ ਬੈਠਣਾ, ਅਨਮੋਲ ਵੀ ਕਹਿੰਦਾ ਇੱਥੇ ਨਹੀਂ ਬੈਠਣਾ ਜੀ। ਚਲੋ ਜੀ ਫਿਰ ਅਸੀਂ ਉੱਥੋਂ ਉੱਠ ਖੜ੍ਹੇ। ਅਸੀਂ ਉੱਥੋਂ ਉੱਠ ਕੇ ਤੇ ਆ ਗਏ ਜੀ। ਤੇ ਅਸੀਂ ਮਤਲਬ ਕਿ ਹੁਣ ਅਸੀਂ ਇਹਨਾਂ ਨੂੰ ਆਖਿਆ ਸੀਗਾ, ਮੈਂ ਕਿਹਾ ਆਪਾਂ ਦੇਖ ਕੇ ਚੱਲਾਂਗੇ, ਇਹ ਕਹਿੰਦੇ ਨਹੀਂ ਦੇਖਣਾ। ਚਲੋ ਮੈਂ ਕਿਹਾ ਤੁਹਾਡੀ ਮਰਜ਼ੀ ਹੈ ਜੀ, ਨਹੀਂ ਦੇਖਣਾ ਤਾਂ ਚਲੋ ਬਹਿ ਜਾਓ ਇੱਕ ਵਾਰੀ, ਆਪਾਂ ਲਾਜ ਜਿਹੀ ਤਾਂ ਰੱਖ ਦਈਏ, ਪਾਣੀ ਵਗੈਰਾ ਤਾਂ ਪੀਏ ਇੱਥੇ, ਹੈ ਨਾ। ਤੇ ਫਿਰ ਤੁਹਾਨੂੰ ਪਤਾ ਜਵਾਕਾਂ ਦੀ ਮਰਜ਼ੀ ਵੀ ਹੋ ਜਾਂਦੀ ਹੈ। ਉੱਥੋਂ ਉੱਠ ਗਏ ਜੀ ਤੇ ਇੱਥੇ ਆ ਕੇ ਅਸੀਂ ਫਿਰ ਇੱਕ ਪਿੱਕ ਕਰਵਾ ਲਈ ਆਪਦੀ, ਹੈ ਨਾ। ਬਾਹਰ ਆ ਕੇ ਉਰੇ ਇੱਥੇ ਝਰਨੇ ਜੇ ਚੱਲੀ ਜਾਂਦੇ ਸੀਗੇ। ਆਹ ਦੇਖੋ ਕਿਵੇਂ ਭੱਜਿਆ ਫਿਰਦਾ, ਇਹ ਐਂ ਫਿਰਦਾ ਰਹਿੰਦਾ ਜੀ ਗੇੜੇ ਕੱਢਦਾ। ਇਹਦੇ ਕਦੇ ਕੋਈ ਚੀਜ਼ ਪਸੰਦ ਆਉਂਦੀ ਹੈ, ਕਦੇ ਕੋਈ ਨਹੀਂ ਆਉਂਦੀ ਹੈਗੀ। ਤੇ ਹੁਣ ਕਹਿੰਦੇ ਚਲੋ ਜੀ ਹੋਰ ਪਾਸੇ ਦੇਖਦੇ ਹੈਗੇ ਆ। ਤੇ ਹੁਣ ਆਪਾਂ ਦੂਜੇ ਪਾਸੇ ਆ ਗਏ ਜੀ, ਇੱਕ ਇੱਥੇ ਹੋਰ ਹੈ। ਤੇ ਆਪਾਂ ਉੱਥੇ ਆ ਗਏ। ਹੁਣ ਕਹਿੰਦੇ ਕੀ ਖਾਣਾ ਪੀਣਾ, ਤੁਹਾਨੂੰ ਪਤਾ ਇਹ ਮੂਹਰੇ ਰਹਿੰਦਾ ਹੈਗਾ ਅਰਮਾਨ ਸਿੰਘ, ਤੇ ਅਰਮਾਨ ਮੂਹਰੇ ਤੇ ਮੰਨਤ ਅੱਜ ਆਈ ਨਹੀਂ ਜੀ। ਤੇ ਮੰਨਤ ਨੇ ਮੈਨੂੰ ਬਹੁਤ ਸਾਥ ਦਿੱਤਾ ਜੀ, ਬਹੁਤ ਜ਼ਿਆਦਾ, ਪਰ ਉਹ ਮੌਕੇ 'ਤੇ ਅੱਜ ਪਹੁੰਚੀ ਨਹੀਂ, ਉਹਨਾਂ ਦੇ ਘਰੇ ਵੀ ਫੰਕਸ਼ਨ ਹੈ। ਆਹ ਦੇਖੋ ਜੀ ਤੁਸੀਂ, ਆਪਾਂ ਬੱਚਿਆਂ ਨੇ ਮੈਨੂੰ ਹੌਸਲਾ ਅਫਜ਼ਾਈ ਦਿੱਤੀ, ਨਹੀਂ ਮੈਂ ਤਾਂ ਬਿਲਕੁਲ ਹੀ ਟੁੱਟ ਗਈ ਸੀ ਜਦੋਂ ਮੰਨਤ ਦੀ ਮੰਮੀ ਮੈਨੂੰ ਛੱਡ ਕੇ ਚਲੀ ਗਈ ਜੀ ਇਸ ਦੁਨੀਆ ਤੋਂ, ਤੇ ਮੈਂ ਬਿਲਕੁਲ ਹੀ ਟੁੱਟ ਗਈ ਸੀ। ਮੰਨਤ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਜੀ, ਹਾਲਾਂਕਿ ਬੱਚੀ ਹੈ ਪਰ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ, ਮੰਜੇ 'ਚੋਂ ਮੈਨੂੰ ਉਸੇ ਨੇ ਖੜ੍ਹੀ ਕੀਤਾ। ਤੇ ਠੀਕ ਹੈ, ਕਈ ਵਾਰੀ ਗੱਲਾਂ ਚੱਲ ਪੈਂਦੀਆਂ ਜੀ ਕੋਈ, ਵੈਸੇ ਮੈਂ ਦੁੱਖ ਦੀ ਗੱਲ ਕਰਦੀ ਨਹੀਂ ਹੁੰਦੀ ਕਿਸੇ ਕੋਲੇ, ਆਪਦੇ ਢਿੱਡ 'ਚ ਹੀ ਰੱਖਦੀ ਹਾਂ। ਆਹ ਦੇਖੋ ਜੀ, ਇੱਕ ਰੂਮ ਬਣਿਆ ਹੋਇਆ ਇੱਥੇ ਤੇ ਕੋਲੇ ਫੋਨ ਰੱਖ ਰੱਖਿਆ, ਪਿੱਕ ਵਗੈਰਾ ਕਰਵਾਉਣ ਵਾਸਤੇ ਹੈ ਜੀ ਇਹ। ਆਹ ਦੇਖੋ ਤੁਸੀਂ, ਆਪਾਂ ਹੁਣ ਬਹਿ ਗਏ ਇੱਥੇ, ਪਾਣੀ ਮੰਗਵਾ ਲਿਆ ਜੀ। ਹੁਣ ਕਹਿੰਦੇ ਵੀ ਆਰਡਰ ਕਰੋ ਕੀ ਕੁਛ ਚਾਹੀਦਾ ਹੈਗਾ। ਹੁਣ ਜਿਹੜਾ ਕੁਛ ਇਹਨਾਂ ਨੇ ਮੰਗਾਇਆ ਉਹ ਮੈਂ ਖਾ ਲੂੰਗੀ ਜੀ। ਠੀਕ ਹੈ ਜੀ। ਆਹ ਦੇਖੋ ਜੀ ਤੁਸੀਂ, ਆਹ ਲੱਗੇ ਪਏ ਨੇ ਨੂਡਲਸ ਵਗੈਰਾ ਖਾਣ। ਅੱਜ ਦੇ ਦਿਨ ਸਾਰਿਆਂ ਦੀ ਛੁੱਟੀ ਹੈ ਜੀ, ਕੋਈ ਡਾਈਟ ਨਹੀਂ ਕਿਸੇ ਦੀ, ਬਿਨਾਂ ਡਾਈਟ ਤੋਂ ਚੱਲਣਾ ਹੈਗਾ ਜੀ। ਐਡਵਾਂਸ ਆ ਪੀਜ਼ਾ ਆ ਗਿਆ ਜੀ, ਤੇ ਪੀਜ਼ਾ ਸਾਰਿਆਂ ਨੇ ਚੱਕ ਲਿਆ ਜੀ ਤੇ ਪੀਜ਼ਾ ਖਾਈ ਜਾਂਦੇ ਨੇ। ਤੇ ਨਾਲ ਮੈਨੂੰ ਵੀ ਲਾ ਲਿਆ, ਮੰਮਾ ਤੁਸੀਂ ਖਾਣਾ ਜ਼ਰੂਰ ਖਾਣਾ। ਵੈਸੇ ਮੈਂ ਘੱਟ ਹੀ ਖਾਂਦੀ ਹੁੰਦੀ ਹਾਂ ਜੀ, ਫਾਸਟ ਫੂਡ ਮੈਂ ਘੱਟ ਖਾਂਦੀ ਹਾਂ। ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਆਪਾਂ ਵੀ ਨਾਲ ਨਾਲ ਖਾਣ ਲੱਗ ਗਿਆ। ਦੇਖੋ ਬੈਠਾ ਤੁਸੀਂ ਦੇਖੋ ਅਨਮੋਲ ਨੂੰ। ਤੇ ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ ਤੇ ਆਪਣੀ ਗੱਡੀ ਤੁਹਾਨੂੰ ਕਿਵੇਂ ਲੱਗੀ, ਹੈ ਨਾ, ਤੇ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਠੀਕ ਹੈ ਜੀ। ਆਪਾਂ ਨੂੰ ਇੰਨੇ ਨੂੰ ਆ ਗਿਆ ਫੋਨ ਤੇ ਮੈਂ ਲੱਗ ਗਈ ਫੋਨ ਤੇ ਗੱਲ ਕਰਨ, ਕਿਉਂਕਿ ਵਧਾਈਆਂ ਆਈ ਜਾਂਦੀਆਂ, ਜਿਵੇਂ ਆਪਾਂ ਫੋਟੋ ਪਾਤੀ ਪਹਿਲਾਂ, ਉਹਦੀਆਂ ਵਧਾਈਆਂ ਆਈ ਜਾਂਦੀਆਂ ਜੀ, ਤੇ ਆਪਾਂ ਉਹ ਫੋਨ ਤੇ ਗੱਲ ਕਰਨ ਲੱਗੇ। ਤੇ ਚਲੋ ਠੀਕ ਹੈ ਜੀ, ਆਪਾਂ ਮਤਲਬ ਕਿ ਮੈਨੂੰ ਤੁਸੀਂ ਦੱਸਿਆ ਜ਼ਰੂਰ ਕਰੋ, ਹੈ ਨਾ, ਵੀ ਤੁਸੀਂ ਕਿੱਥੋਂ ਕਿੱਥੋਂ। ਮੈਨੂੰ ਬੜਾ ਹੀ ਪਿਆਰ ਆਉਂਦਾ ਜਦੋਂ ਮੈਨੂੰ ਪਤਾ ਲੱਗ ਜਾਂਦਾ ਮੇਰੀ ਵੀਡੀਓ ਕਿੱਥੇ ਚੱਲੀ ਜਾਂਦੀ ਹੈ। ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਹੈ ਜੀ, ਆਪਣੇ ਇੱਥੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਚੱਲਦੀ ਹੈ ਵੀਡੀਓ ਮੇਰੀ।
ਤੇ ਮੈਨੂੰ ਬਹੁਤ ਹੀ ਪਿਆਰ ਮਿਲਦਾ ਜੀ, ਤੁਹਾਡੇ ਪਿਆਰ ਦਾ ਮਤਲਬ ਬਦੌਲਤ ਹੀ ਆਪਾਂ ਇੱਥੇ ਹੈਗੇ ਆ, ਹਨਾ। ਤੁਸੀਂ ਕਦੇ ਆਓ ਜ਼ਰੂਰ, ਤੁਹਾਡਾ ਮੂੰਹ ਵੀ ਮਿੱਠਾ ਕਰਵਾਵਾਂਗੇ ਜੀ, ਗੱਲਾਂ ਬਾਤਾਂ ਵੀ ਬਹਿ ਕੇ ਕਰਾਂਗੇ, ਹਨਾ। ਤੇ ਕੋਈ ਆਪਦਾ ਦੁੱਖ ਸੁੱਖ ਕਰਨਾ ਉਹ ਵੀ ਜ਼ਰੂਰ ਸਾਂਝਾ ਕਰਾਂਗੇ, ਕਰਨਾ ਵੀ ਚਾਹੀਦਾ ਵੈਸੇ। ਤੇ ਕਹਿੰਦੇ ਹੁੰਦੇ ਆ ਮਤਲਬ ਆਪਦੇ ਵੀ ਹੋਣੇ ਚਾਹੀਦੇ ਆ ਜਿਨ੍ਹਾਂ ਨਾਲ ਆਪਾਂ ਬਹਿ ਕੇ ਚਾਰ ਗੱਲਾਂ ਕਰ ਲਈਏ, ਤੇ ਜਿੱਥੇ ਆਪਾਂ ਨੂੰ ਕੋਈ ਝਿਜਕ ਨਾ ਹੋਵੇ, ਆਪਾਂ ਨੂੰ ਐਂ ਹੋਵੇ ਵੀ ਇਹ ਮੇਰਾ ਤੇ ਇਹ ਮੇਰੀ ਇਹਨੇ ਸੁਣੀ ਹੈ, ਤੇ ਆਪਾਂ ਦੁੱਖ ਸੁੱਖ ਵੀ ਸਾਂਝਾ ਕਰੀਏ, ਹਨਾ। ਤੇ ਚਲੋ ਜੀ, ਆਪਾਂ ਇੱਥੋਂ ਖੜੇ ਹੋ ਗਏ ਤੇ ਆਪਾਂ ਖੜੇ ਹੋ ਗਏ ਤੇ ਆਹ ਦੇਖੋ ਅੜਿਆ ਖਰਾ, ਇਹ ਨਹੀਂ ਹੁਣ ਜਾਂਦਾ ਜੀ, ਇਹ ਤਾਂ ਆਪਦੀ ਕਿਸੇ ਗੱਲ ਨਾਲ ਹੀ ਜਾਊਗਾ। ਹੁਣ ਕਹਿੰਦਾ ਮੈਨੂੰ ਪਾਣੀ ਨਹੀਂ ਪੀਣ ਦਿੱਤਾ, ਮੇਰੀ ਬੱਖੀ ਦੁਖਣ ਲੱਗ ਗਈ। ਇਹ ਬਹੁਤ ਕੁਛ ਕਰਦਾ ਹੈਗਾ ਜੀ, ਅਰਮਾਨ ਤਾਂ ਸਾਡੇ ਨਾਲ ਤੁਰਿਆ ਜਾਂਦਾ। ਤੇ ਆ ਚਲੋ ਜੀ, ਆਪਾਂ ਇੱਥੋਂ ਚੱਲ ਪਏ। ਤੇ ਚਲੋ ਠੀਕ ਹੈ ਜੀ, ਵੀਡੀਓ ਕਿਵੇਂ ਲੱਗੀ ਦੱਸਣਾ ਜ਼ਰੂਰ। ਬਾਏ ਬਾਏ ਜੀ।